ਗਿਰੀ ਸੰਨਿਆਸੀ ਜੀ, ਹੁਣ ਤੁਸੀਂ ਹਿੰਗਲਾਜ ਜੀ ਦੇ ਦਰਸ਼ਨਾਂ ਦੀ ਇੱਛਾ ਰੱਖਦੇ ਹੋ? ਜੀ ਹਾਂ, ਸੰਨਿਆਸੀ ਨੇ ਕਿਹਾ, ਹੁਣ ਆਗਿਆ ਬਖ਼ਸ਼ੋ, ਆਪਣੇ ਪੰਧ ਪਈਏ। ਫਿਰ ਮਿਹਰਾਂ ਦੇ ਸਾਗਰ ਮਿਹਰਾਂ 'ਚ ਉਛਲੇ। ਮੁਖਾਰਬਿੰਦ 'ਚੋਂ ਪ੍ਰੇਮ ਭਰੇ ਸ਼ਬਦ ਨਿਕਲੇ, ਭਗਤ ਜੀ, ਜੇ ਤੁਸੀਂ ਕਹੋ ਤਾਂ ਤੁਹਾਡਾ ਪੰਧ ਮੁਕਾ ਦਈਏ, ਮਾਤਾ ਹਿੰਗਲਾਜ ਦੇ ਇੱਥੇ ਹੀ ਦਰਸ਼ਨ ਕਰਾ ਦਈਏ। ਕੀ ਤੁਸੀਂ ਇਹ ਦਿਲੋਂ ਚਾਹੁੰਦੇ ਹੋ, ਦੱਸੋ? ਇਸ ਤਰ੍ਹਾਂ ਦੇ ਅਚੰਭੇ ਭਰੇ ਬਚਨ ਸੁਣ ਕੇ ਭਗਤ ਗਿਰੀ ਕਹਿਣ ਲੱਗੇ, ਹੈਂ ਮਹਾਰਾਜ, ਇੱਥੇ ਹਿੰਗਲਾਜ ਜੀ ਦੇ ਕਿਵੇਂ ਦਰਸ਼ਨ ਹੋ ਸਕਦੇ ਹਨ? ਇਸ ਗੱਲ 'ਤੇ ਦਿਲ ਨੂੰ ਤਸੱਲੀ ਨਹੀਂ ਆਉਂਦੀ, ਪਰ ਮਹਾਰਾਜ ਜੇ ਇੱਥੇ ਦਰਸ਼ਨ ਕਰਵਾ ਦਿਓ ਤਾਂ ਮੈਂ ਆਪ ਦੇ ਚਰਨਾਂ ਦਾ ਸੇਵਕ ਹੋ ਜਾਵਾਂਗਾ, ਆਪ ਦੇ ਦਰ ਦਾ ਭਿਖਾਰੀ ਬਣ ਜਾਵਾਂਗਾ। ਮੈਂ ਆਪਣਾ ਸੰਨਿਆਸੀ ਮੱਤ ਤਿਆਗ ਕੇ ਉਦਾਸੀ ਮੱਤ ਧਾਰਨ ਕਰ ਲਵਾਂਗਾ, ਪਰ ਮੇਰੇ ਭਗਵਾਨ ਜੀ, ਦਰਸ਼ਨ ਕਰਵਾਓ ਤਾਂ ਸਹੀ। ਹੁਣ ਦੇਰ ਕਿਉਂ ਲਾ ਰਹੇ ਹੋ? ਮਾਤਾ ਹਿੰਗਲਾਜ ਦੇ ਦਰਸ਼ਨਾਂ ਨੂੰ ਚਿੱਤ ਬਹੁਤ ਵਿਆਕੁਲ ਹੈ, ਮਿਹਰ ਕਰੋ। ਦਿਆਲੂ ਪਰਉਪਕਾਰੀਓ, ਹੋਰ ਨਾ ਤਰਸਾਓ। ਅੱਗੋਂ ਬਾਬਾ ਜੀ ਮੁਸਕਰਾ ਕੇ ਬੋਲੇ, ਭਗਤ ਜੀ, ਕੀ ਤੁਸੀਂ ਆਪਣੀ ਮਾਤਾ ਹਿੰਗਲਾਜ ਜੀ ਨੂੰ ਪਛਾਣ ਲਵੋਗੇ? ਭਗਤ ਜੀ ਅੱਗੋਂ ਬਹਿਬਲ ਹੋ ਕੇ ਬੋਲੇ, ਦਾਤਾ ਜੀ, ਕਿਉਂ ਨਹੀਂ ਪਛਾਣ ਸਕਦਾ? ਮਾਤਾ ਜੀ ਦੀ ਸੂਰਤ ਤਾਂ ਮੇਰੇ ਨੈਣਾਂ ਵਿੱਚ ਵਸਦੀ ਹੈ। ਮੈਂ ਉਸ ਨੂੰ ਆਪਣੇ ਦਿਲ ਦੇ ਤਖ਼ਤ 'ਤੇ ਬਿਠਾਈ ਬੈਠਾ ਹਾਂ, ਪਰ ਅਸਲ ਤਾਂ ਉਸ ਦੇ ਭਵਨਾਂ 'ਤੇ ਪੁੱਜ ਕੇ ਹੀ ਦਰਸ਼ਨ ਹੋ ਸਕਦੇ ਹਨ। ਬਾਬਾ ਜੀ ਭੁਲੇਖਿਆਂ 'ਚ ਪਏ ਭਗਤ ਜੀ ਨੂੰ ਵੇਖ ਕੇ ਮੁਸਕਰਾਉਂਦੇ ਵੀ ਸਨ ਤੇ ਉਹਦੇ ਮਾਤਾ ਦੇ ਸੱਚੇ ਪ੍ਰੇਮ 'ਤੇ ਖੁਸ਼ ਵੀ ਸਨ ਤੇ ਉਸ ਨੂੰ ਕਹਿਣ ਲੱਗੇ, ਦੱਸੋ ਭਗਤ ਜੀ, ਕੀ ਮਰਜ਼ੀ ਜੇ? ਤੁਹਾਡੀ ਮਰਜ਼ੀ ਨਾਲ ਹੀ ਤਾਂ ਸਾਡੀ ਮਰਜ਼ੀ ਹੈ। ਜੇ ਕਹੋ ਤਾਂ ਮਾਤਾ ਪ੍ਰਤੱਖ ਹੋ ਜਾਵੇ। ਭਗਤ ਗਿਰੀ ਜੀ ਦੀ ਹਾਲਤ ਸੱਚਮੁੱਚ ਹੀ ਬਹੁਤ ਤਰਸਯੋਗ ਬਣੀ ਵੇਖ ਕੇ ਮਹਾਰਾਜ ਨੇ ਆਪਣੇ ਧੂਣੇ 'ਤੇ ਸੇਵਾ ਕਰਦੀ ਹੋਈ ਇੱਕ ਬਿਰਧ ਮਾਤਾ ਨੂੰ ਕਿਹਾ, ਆਪਣੇ ਭਗਤ ਨੂੰ ਦੀਦਾਰ ਦਿਓ। ਇੰਨਾ ਕਹਿਣ ਦੀ ਦੇਰ ਸੀ ਕਿ ਉਹ ਹਿੰਗਲਾਜ ਦਾ ਰੂਪ ਅਸ਼ਟਭੁਜੀ ਮਾਤਾ ਬਣ ਗਈ। ਭਗਤ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਰੱਜ-ਰੱਜ ਕੇ ਮਾਤਾ ਦੇ ਦੀਦਾਰ ਕਰਕੇ ਅੱਖਾਂ ਤ੍ਰਿਪਤ ਕੀਤੀਆਂ ਤੇ ਫਿਰ ਬਾਬਾ ਸ੍ਰੀ ਚੰਦ ਜੀ ਮਹਾਰਾਜ ਦੇ ਚਰਨਾਂ 'ਤੇ ਢਹਿ ਪਿਆ। ਨੱਕ ਰਗੜ ਕੇ ਬੇਨਤੀ ਕੀਤੀ, ਕਿਰਪਾ ਨਿਧਾਨ ਜੀ, ਬਖ਼ਸ਼ ਲਵੋ, ਮੇਰੇ ਕੋਲੋਂ ਭਾਰੀ ਅਵਗਿਆ ਹੋ ਗਈ ਹੈ। ਮੈਂ ਭੁਲੇਖੇ ਵਿੱਚ ਹੀ ਰਿਹਾ ਹਾਂ। ਮੈਨੂੰ ਨਹੀਂ ਸੀ ਪਤਾ ਕਿ ਹਿੰਗਲਾਜ ਮਾਤਾ ਜੀ ਆਪ ਦੇ ਦੁਆਰੇ ਹੀ ਵਸਦੀ ਹੈ। ਆਪ ਰਿੱਧੀਆਂ ਸਿੱਧੀਆਂ ਦੇ ਭੰਡਾਰ ਹੋ। ਦਾਤਾ ਜੀ, ਇਸ ਗਿਰੀ ਸੰਨਿਆਸੀ ਨੂੰ ਆਪਣਾ ਚੇਲਾ ਬਣਾ ਲਵੋ। ਭਗਵਾਨ ਜੀ ਭਗਤ ਦਾ ਪ੍ਰੇਮ ਵੇਖ ਕੇ ਬੜੇ ਪ੍ਰਸੰਨ ਹੋਏ ਤੇ ਦਇਆ ਵਿੱਚ ਆ ਗਏ।
ਉਸ ਨੂੰ ਓਮ ਸੋਮ ਮੰਤਰ ਬਖਸ਼ਿਆ ਤੇ ਆਪਣਾ ਚੇਲਾ ਬਣਾ ਕੇ ਉਸ ਨੂੰ ਭਗਤ ਭਗਵਾਨ ਦੀ ਮਹਾਨ ਪਦਵੀ ਬਖਸ਼ੀ ਤੇ ਧਰਮ ਪ੍ਰਚਾਰ ਲਈ ਹੁਕਮ ਦੇ ਕੇ ਥਾਪਨਾ ਦਿੱਤੀ। ਬਾਬਾ ਭਗਤ ਭਗਵਾਨ ਜੀ ਨੇ ਉਦਾਸੀ ਮਤ ਗ੍ਰਹਿਣ ਕਰਕੇ ਤਿੰਨ ਸੌ ਸੱਠ ਗੱਦੀਆਂ ਪੂਰਬ ਵਿੱਚ ਕਾਇਮ ਕੀਤੀਆਂ ਸਨ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।